ਉਹਨਾਂ ਬਾਰੇ ਸਾਰਾ ਕੁਝ ਦੱਸ ਦੇਣਾ ਜੋ ਇਹਨਾਂ ਨਾਲ ਹੋਈ ਹੈ। ਮੇਰੇ ਕੋਲ ਤਾਂ 4-5 ਦਿਨਾਂ ਦਾ ਮਸਲਾ ਹੈ, ਤੁਹਾਡੇ ਮਸਲੇ ਤੋਂ ਇੱਕ ਦੋ ਦਿਨ ਪਹਿਲੇ ਹੈ।
ਨਾਰੇ ਨੂਰੇ ਲਾ ਦੇ। ਨਾਰੇ ਅਜੇ ਨਹੀਂ ਲਾਉਣੇ। ਫੋਟੋ ਉਹੀ ਹੋ ਜਾਣੀ।
ਗੁਰਦਾਸ ਸਿੰਘ ਧਾਲੀਵਾਲ ਤੁਹਾਡੇ ਨਾਲ ਪੰਜਾਬ ਪ੍ਰਧਾਨ ਹੈ, ਇੱਥੇ ਤੁਹਾਡੇ ਨਾਲ ਚਾਹੁੰਦਾ ਕਰੂਗਾ।
ਮੈਂ ਤੁਹਾਨੂੰ ਕਹਿਣਾ ਵੀ ਇਹੋ ਜਿਹੇ ਬੱਚੇ ਆ ਸਾਡੇ ਤੁਰੇ ਜਾ ਰਹੇ ਆ, ਇਹੋ ਜਿਹੇ ਬੱਚੇ ਦੀ ਕੈਨੇਡਾ ਭੇਜ ਰਹੇ ਆ। ਕਹਿੰਦਾ ਯਾਰ ਮੈਂ ਆਪਦੇ ਪਿੰਡ ਦੀ ਗੱਲ ਕਰਦਾ, ਤੂੰ ਵਾਲੇ ਦੀ। ਮੈਨੂੰ ਇੱਕ ਵਾਰੀ ਪੱਤਰਕਾਰ ਨੇ ਪੁੱਛਿਆ, ਕਹਿੰਦਾ ਯਾਰ ਤੁਹਾਡੇ ਮੈਂ ਕਿਹਾ ਮੇਰੇ
ਫੇਰੀ 420, ਇਹ ਸਰਕਾਰਾਂ ਕਰਦੀਆਂ ਕੀ? ਧੱਕੇਸ਼ਾਹੀ ਨਹੀਂ ਚਲੇਗੀ। ਮੁੰਡਿਆਂ ਦੇ ਹੱਕ ਲੈ ਕੇ ਰਹਿਣਗੇ, ਮੁੰਡਿਆਂ ਦੇ ਹੱਕ।
ਜੇ ਮਰਿਆ ਜਿਉਂਦਾ ਤੇ ਨਹੀਂ ਸਾਡਾ
ਤੇ ਆਪਾਂ ਆਪਣੇ ਬੱਚਿਆਂ ਨੂੰ ਇਨਸਾਫ ਦਵਾ ਸਕੀਏ। ਇੱਕ ਬੱਚਾ ਆਪਣਾ ਮਾਰਿਆ ਹੋਇਆ, ਇੱਕ ਬੱਚਾ ਆਪਣਾ ਲਾਪਤਾ।
ਪਿੰਡ ਭੰਗੀੜੇ ਤੋਂ ਜੀ ਮੇਰਾ ਜਵਾਈ ਸੀਗਾ ਰਮਨਦੀਪ ਸਿੰਘ, ਜੋ ਪਿੰਡ ਸੁਖਨਾ ਬਲੂ ਤੋਂ 2 ਮਾਰਚ ਨੂੰ ਤੂੜੀ ਬਣਾਉਣ ਵਾਸਤੇ ਘਰੋਂ ਗਿਆ ਸੀ। ਪਿੰਡ ਦੇ ਇੱਕ ਮੁੰਡਾ ਨੌਜਵਾਨ ਨੂੰ ਨਾਲ ਲੈ ਕੇ ਗਿਆ ਸੀਗਾ। ਉਸ ਤੋਂ ਬਾਅਦ ਅੱਜ ਤੱਕ ਉਹ ਮੁੰਡਾ ਕਿਹੜਾ ਦੂਸਰਾ ਸੀ, ਉਹ ਘਰੇ ਵਾਪਸ ਆ ਗਿਆ। ਜੋ ਮੇਰਾ ਜਵਾਈ ਰਮਨਦੀਪ ਅੱਜ ਤੱਕ ਵਾਪਸ ਨਹੀਂ ਆਇਆਗਾ। ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰ, 4 ਮਹੀਨੇ ਹੋ ਗਏ ਤਕਰੀਬਨ, ਪ੍ਰਸ਼ਾਸਨ ਦੀਆਂ ਮਿੰਨਤਾਂ ਕਰਦੇ ਨੂੰ, ਕੋਈ ਸਾਡੀ ਗੱਲ ਨਹੀਂ ਸੁਣੀ। ਮੈਡਮ ਆਖ ਦਿੰਦੀ SHO ਵੀ ਸਾਨੂੰ ਇਸ ਕਿਹੜਾ 18 ਸਾਲ ਤੋਂ ਉੱਪਰ ਹੋ ਜਾਂਦਾ, ਸਾਨੂੰ ਉਹਦੀ ਕੋਈ ਜ਼ਿੰਮੇਵਾਰੀ ਨਹੀਂ। ਨਾ ਜ਼ਿੰਮੇਵਾਰੀ ਪ੍ਰਸ਼ਾਸਨ ਲੈ ਰਿਹਾ, ਨਾ ਉਹ ਮੁੰਡਾ ਦੱਸ ਰਿਹਾ ਵੀ ਸਾਡੇ ਬੰਦੇ ਨਾਲ ਕੀ ਹੋਇਆ, ਕਿੱਥੇ ਗਿਆ, ਕਿੱਧਰ ਨਹੀਂ ਗਿਆ। ਅੱਜ ਤੱਕ ਅਸੀਂ ਮਿੰਨਤਾਂ ਕੱਢੀ ਜਾਂਦੇ ਹਾਂ, ਨਿੱਤ ਅਸੀਂ ਪੈਟਰੋਲ ਬਾਲ ਕੇ ਗੁੱਟ ਪਈ ਜਾਂਦੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜੀ ਕਿਸੇ ਨੇ। ਅਸੀਂ ਇਹੀ ਮੰਗ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਦਵਾਏ, ਸਾਡੇ ਮੁੰਡੇ ਦੀ ਭਾਲ ਸਾਨੂੰ ਦੱਸਿਆ ਜਾਵੇ, ਅਸੀਂ ਆਪੇ ਲਿਆਵਾਂਗੇ ਅਸੀਂ ਕਿੱਥੇ ਹੈਗਾ ਕਿੱਥੇ ਨਹੀਂ, ਕੀ ਗੱਲ ਹੋਈ ਬਾਤ ਹੋਈ ਕੀ ਨਹੀਂ ਹੋਈ ਇਹਨਾਂ ਨੂੰ। ਅੱਜ ਤੱਕ ਕਿਸੇ ਨੇ ਕੁਛ ਨਹੀਂ ਕੀਤਾ। SHO ਇੱਥੇ ਫਿਰਦੀ ਹੈ, ਕੋਈ ਗੱਲ ਨਹੀਂ ਸੁਣੀ। ਅੱਜ ਉਹਨਾਂ ਨੇ ਮਾੜਾ ਜਿਹਾ ਬੁਲਾਇਆ, ਕੀ ਪਤਾ ਕੀ ਕਰਨਗੇ ਕੀ ਨਹੀਂ। ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਸਾਡੇ ਮੁੰਡੇ ਦੇ ਭਾਲ ਦੱਸੀ ਜਾਵੇ।
ਕਿਸੇ ਦਾ ਕੋਈ ਸ਼ੱਕ ਹੋਵੇ?
ਸ਼ੱਕ ਸਾਨੂੰ ਕਿਹੜਾ ਨਾਲ ਮੁੰਡਾ ਲੈ ਕੇ ਗਏ ਉਸੇ ਤੇ ਹੈ ਜੀ। ਅਸੀਂ ਸਾਰਾ ਟ੍ਰੇਨ ਗਾਤੀ ਕਿ ਟ੍ਰੇਨ ਚੜ੍ਹਦਾ ਸੀ ਕਾਸਾ ਸੀ, ਕੋਈ ਜਗ੍ਹਾ ਨਹੀਂ ਛੱਡੀ MP ਤੱਕ, ਪਰ ਉਹ ਮੁੰਡੇ ਨੂੰ ਕੁਛ ਵੀ ਕਿਸੇ ਨੇ ਬੁਲਾ ਕੇ ਪੁੱਛਿਆ ਨਹੀਂ ਅੱਜ ਤੱਕ ਕਿਸੇ ਅਫਸਰ ਨੇ ਵੀ ਕੀ ਗੱਲ ਆ, ਕੀ ਬਾਤ ਆ, ਕੀ ਨਾ। ਉਹ ਦੱਸਦੇ ਆ ਜੋ ਵੀ। ਹੁਣ ਇੱਕ ਦੋ ਵਾਰੀ ਉਹਨਾਂ ਨੂੰ ਥਾਣੇ 'ਚ ਪੁੱਛਿਆ, ਉਹਨਾਂ ਦੇ ਨਾਲ ਜੋ ਬੰਦੇ ਆਉਂਦੇ ਆ ਉਹ ਆਂਦੇ ਤੁਸੀਂ ਸਾਡੇ ਤੇ ਪਰਚਾ ਕਟਾ ਦਿਓ, ਸਾਨੂੰ ਨਹੀਂ ਪਤਾ, ਅਸੀਂ ਕੁਛ ਵੀ ਨਹੀਂ ਕਰ ਸਕਦੇ। ਉਹਨਾਂ ਦੇ ਨਾਲ ਦੇ ਨਹੀਂ ਕੁਛ ਕਰਨ ਦਿੰਦੇ ਜੀ ਦੱਸੋ, ਤੇ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ। ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਨਿਆਂ ਦਿਵਾਇਆ ਜਾਏ, ਸਾਡਾ ਬੱਚਾ ਮਿਲ ਜੇ, ਸਾਨੂੰ ਦੱਸ ਹੀ ਦੇਣ ਕਿੱਥੇ ਹੈਗੇ ਉਹ।
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਚਾਹੁੰਦੇ ਹਾਂ ਸਾਡਾ ਯਾਰ ਬੱਚਾ ਮਿਲ ਜੇ ਬਸ। ਹਾਂ, ਅਸੀਂ ਕਿਸੇ ਦਾ ਨਾ ਪਰਚਾ ਕਟਾਈਏ ਨਾ ਕਿ ਸਾਨੂੰ ਤਾਂ ਸਾਡਾ ਬੱਚਾ ਚਾਹੀਦਾ, ਜਾਂ ਉਹਨੂੰ ਡੈੱਡ ਬੋਡੀ ਦੇ ਦੇਣ ਸਾਨੂੰ ਲਿਆ ਕੇ, ਜਾਂ ਕੁਛ ਨਾ ਕੁਛ ਦੱਸੇ ਨਾ ਪ੍ਰਸ਼ਾਸਨ ਲਿਖ ਕੇ ਵੀ।
ਹਾਂ, ਪ੍ਰਸ਼ਾਸਨ ਹਜੇ ਵੀ ਕੁਛ ਨਹੀਂ ਕਰ ਰਿਹਾ ਜੀ ਦੱਸੋ। ਬਾਕੀ ਜੋ ਵੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਜੋ ਵੀ ਇਹ ਵੀਡੀਓ ਬਣਦਾ ਹੈ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ ਜੀ। ਕੀ ਸਾਡੇ ਛੋਟਾ ਛੋਟਾ ਮੇਰਾ ਦੋਹਤਾ ਜੀ 1.5 ਸਾਲ ਦਾ ਹੈ ਤੇ ਕੁੜੀ ਮੇਰੀ ਹੁਣ 22 ਸਾਲਾਂ ਦੀ ਹੈ, ਉਹ ਕੀ ਕਰਨਗੇ ਜੀ, ਕੀ ਨਾ ਕਰਨਗੇ।
ਨਾ ਜਿਹੜਾ ਲੈ ਕੇ ਗਿਆ ਨਾਲ ਉਹਨੂੰ ਪੁੱਛਣ, ਪ੍ਰਸ਼ਾਸਨ ਪੁੱਛੋ ਉਹਨੂੰ ਜਿਹੜਾ ਲੈ ਕੇ ਗਿਆ ਵੀ ਕਿੱਥੇ ਆ ਉਹ।
ਹੱਥ ਬੰਨ੍ਹ ਕੇ ਬੇਨਤੀ, ਸਾਨੂੰ ਇਨਸਾਫ ਦਿਵਾਇਆ ਜਾਵੇ। ਵੱਧ ਤੋਂ ਵੱਧ ਸ਼ੇਅਰ ਕਰੋ ਇਹ ਬਾਈ ਬਣ ਕੇ ਵੀਡੀਓ।
ਕਿਹੜੇ ਪਿੰਡ ਦਾ ਮਾਮਲਾ ਜੀ? ਪਿੰਡ ਦਾ ਨਾਂ?
ਇਹ ਸੁਖਨਾ ਪਿੰਡ ਡਬਲੂ ਦਾ ਜੀ।
ਠੀਕ ਹੈ ਜੀ।
ਹਾਂ, ਕੋਟ ਭਾਈ ਥਾਣਾ ਲੱਗਦਾ ਜੀ। ਇਹ 4 ਮਹੀਨੇ ਹੋ ਗਏ ਜੀ ਸਾਨੂੰ ਲਟਕਦੇ ਫਿਰਦਿਆਂ ਨੂੰ।
ਬਈ ਇੱਧਰ ਨੂੰ ਮਾੜਾ ਜਿਹਾ। ਗੁਰੂ ਜੀ, ਕੀ ਨਾਮ ਹੈ ਜੀ ਤੇ ਕਿਹੜੀ ਜਥੇਬੰਦੀ ਹੈ ਜੀ ਆਪਣੀ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਦਾ ਸੂਬਾ ਪ੍ਰਧਾਨ ਮਲੂਕ ਸਿੰਘ ਹੀਰਕੇ, ਮਾਲਵਾ ਜਥੇਬੰਦੀ ਦਾ ਸੂਬਾ ਪ੍ਰਧਾਨ ਮਲੂਕ ਸਿੰਘ ਹੀਰਕੇ ਬੋਲ ਰਿਹਾ। ਵੇਖੋ, ਅੱਜ ਅਸੀਂ ਹਰਪ੍ਰੀਤ ਸਿੰਘ ਸਨ ਆਫ ਸੁਖਮੰਦਰ ਸਿੰਘ ਜਿਹਦੇ ਸੁਖਮੰਦਰ ਸਿੰਘ ਦੇ ਮੁੰਡੇ ਹਰਪ੍ਰੀਤ ਦੀ ਜਿਹੜੀ ਮੌਤ ਹੋਈ ਆ 25 5 25
ਆ ਮਾੜਾ।
5/29 ਚ ਹੋਈ ਨਾ, 5/29 ਨੂੰ ਮੌਤ ਹੋਈ ਆ।
ਹਾਂ।
ਉਹਦੇ ਬਾਰੇ ਪਰਿਵਾਰ ਕੀ ਸਾਰੇ ਲੋਕਾਂ ਨੇ ਬਹੁਤ ਜ਼ੋਰ ਲਾਇਆ ਪ੍ਰਸ਼ਾਸਨ ਦੇ ਵਿੱਚ ਜਾ ਕੇ, ਕੋਈ ਗੱਲ ਨਹੀਂ ਸੁਣੀ ਗਈ। ਹੋਇਆ ਕੀ ਵੀ ਤਿੰਨ ਬੰਦਿਆਂ ਦੇ ਪਰਚੇ ਦਰਜ ਹੋ ਗਏ। ਸਭ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ, ਜਸ਼ਨਪ੍ਰੀਤ ਸਿੰਘ, ਜਸਕਰਨ ਸਿੰਘ ਉਰਫ ਭੋਲਾ, ਦੋ ਬੰਦੇ ਇਸ ਟਾਈਮ ਤੇ ਫੜੇ ਹੋਏ ਨੇ। ਜਿਹੜਾ ਜਸਕਰਨ ਸਿੰਘ ਉਰਫ ਭੋਲਾ ਹੈ, ਇਹ ਫੜ ਕੇ ਛੱਡਿਆ ਗਿਆ। ਇਸ ਕਰਕੇ ਉਹਨੂੰ ਫੜਾਉਣ ਦੀ ਖਾਤਰ ਤੇ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਖਾਤਰ ਅੱਜ ਅਸੀਂ ਐਸਪੀ ਦੇ ਦਫ਼ਤਰ ਦੇ ਅੱਗੇ ਧਰਨਾ ਦੇ ਰਹੇ ਹਾਂ, ਕਿਉਂਕਿ ਜੇ ਸਾਨੂੰ ਇਨਸਾਫ ਮਿਲਦਾ, ਥੱਲੇ ਪ੍ਰਸ਼ਾਸਨ ਇਨਸਾਫ ਦਿੰਦਾ, ਫਿਰ ਸਾਨੂੰ ਕੋਈ ਲੋੜ ਨਹੀਂ ਸੀ ਪੈਂਦੀ ਵੀ ਧੁੱਪ ਦੇ ਵਿੱਚ ਸਾਡੀਆਂ ਭੈਣਾਂ, ਸਾਡੀਆਂ ਧੀਆਂ, ਸਾਡੇ ਨੌਜਵਾਨ ਮੁੰਡੇ ਲਿਆ ਕੇ ਐਸਪੀ ਦੇ ਦਫ਼ਤਰ ਦੇ ਅੱਗੇ ਬਹਾਉਣੇ ਪੈਂਦੇ। ਜਦੋਂ ਸਾਨੂੰ ਇਨਸਾਫ ਨਾ ਮਿਲਿਆ ਤਾਂ ਫਿਰ ਸਾਡੀ ਮਜਬੂਰੀ ਹੋ ਗਈ ਵੀ ਕੱਲ੍ਹ ਇਹਨਾਂ ਨੇ ਰੂੜੀ ਕੇ ਸੜਕ ਜਾਮ ਕੀਤੀ, ਉੱਥੇ ਕਿਸੇ ਨੇ ਪਹੁੰਚ ਕਰਕੇ ਇਹਨਾਂ ਦੇ ਇਨਸਾਫ ਦੀ ਕੜੀ ਨਹੀਂ ਸੁਣੀ, ਕਿਸੇ ਨੇ ਗੱਲਬਾਤ ਨਹੀਂ ਪ੍ਰਸ਼ਾਸਨ ਨੇ ਸੁਣੀ। ਅੱਜ ਮਜਬੂਰ ਹੋ ਕੇ ਮਾਲਵਾ ਜਥੇਬੰਦੀ ਦੇ ਝੰਡੇ ਦੇ ਥੱਲੇ ਐਸਪੀ ਦਫ਼ਤਰ ਮੁਕਤਸਰ ਦੇ ਅੱਗੇ ਧਰਨਾ ਲਾਇਆ ਜਾ ਰਿਹਾ। ਧਰਨਾ ਲਾਇਆ ਜਾ ਰਿਹਾ, ਕਿਉਂ ਲਾਇਆ ਜਾ ਰਿਹਾ? ਉਹਨਾਂ ਤਿੰਨਾਂ ਦੋਸ਼ੀਆਂ ਨੂੰ ਫੜ ਕੇ ਜੇਲ੍ਹ ਦੀਆਂ ਸੰਦੂਖੜਾਂ ਦੇ ਪਿੱਛੇ ਦਿਓ, ਪਰ ਜਿਹੜਿਆਂ ਦੀ ਇਹਦੇ ਮਗਰ ਹੱਥ ਨੇ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਅੱਜ ਅਸੀਂ ਇਨਸਾਫ ਲੈਣ ਦੀ ਖਾਤਰ ਐਸਪੀ ਮੁਕਤਸਰ ਦੇ ਅੱਗੇ ਆਏ ਆ। ਅਸੀਂ ਐਸਪੀ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਇਸ ਪਰਿਵਾਰ ਨੂੰ ਇਨਸਾਫ ਦਵਾਇਆ ਜਾ ਸਕੇ, ਤਾਂ ਕਿ ਜਿਹੜੀ ਇਹਨਾਂ ਦੀਆਂ ਦੁੱਖ ਨੇ ਉਹ ਪਰਿਵਾਰ ਦੇ ਵੰਡਾਏ ਜਾ ਸਕਣ, ਤੇ ਜਿਹੜੇ ਦੋਸ਼ੀ ਨੇ ਜਿਨ੍ਹਾਂ ਨੇ ਇਹ ਮੁੰਡੇ ਦਾ ਕਤਲ ਕੀਤਾ, ਉਸ ਮੁੰਡੇ ਦਾ ਮੁਆਵਜ਼ਾ ਵੀ ਉਹਨਾਂ ਤੋਂ ਦਵਾਇਆ ਜਾਣਾ ਚਾਹੀਦਾ ਜਾਂ ਸਰਕਾਰ ਭਰੇ, ਕਿਉਂਕਿ ਅੱਜ ਨੌਜਵਾਨ ਪੀੜ੍ਹੀ, ਹਰਪ੍ਰੀਤ ਸਿੰਘ ਦਾ ਕਤਲ ਹੋ ਗਿਆ ਜਿਹਨੂੰ ਕਿ ਅਸੀਂ ਜਰ ਨਹੀਂ ਸਕਦੇ। ਬੜੇ ਦੁੱਖ ਨਾਲ ਕਹਿਣਾ ਪੈਂਦਾ, ਇੱਕ ਨੌਜਵਾਨ ਮੁੰਡੇ ਦੀ ਮੌਤ ਹੋਈ ਹੋਵੇ, ਉਹਦੀ ਮਾਂ ਜਾਂ ਉਹਦੀ ਭੈਣ ਜਾਂ ਉਹਦਾ ਪਿਓ ਵਿੱਚ ਖੜਾ ਹੋਵੇ, ਬੜੇ ਦੁੱਖ ਦੀ ਗੱਲ ਹੁੰਦੀ ਆ, ਜਰਿਆ ਨਹੀਂ ਜਾ ਸਕਦਾ। ਇਸ ਕਰਕੇ ਅਸੀਂ ਇਨਸਾਫ ਮੰਗਦੇ ਹਾਂ, ਪ੍ਰਸ਼ਾਸਨ ਤੋਂ ਇਨਸਾਫ ਮੰਗਦੇ ਹਾਂ ਵੀ ਇਹਦਾ ਇਨਸਾਫ ਮਿਲਣਾ ਚਾਹੀਦਾ। ਤੇ ਜੇਕਰ ਇਨਸਾਫ ਨਾ ਮਿਲਿਆ, ਅੱਜ ਤਾਂ ਅਸੀਂ ਸੰਦੇਖ ਜੀ ਦਾ ਧਰਨਾ ਲਾ ਕੇ ਚੱਲੇ ਆ, ਕੁਝ ਲੋਕ ਆਏ ਆ। ਫਿਰ ਜਦੋਂ ਅਸੀਂ ਅਗਲਾ ਐਲਾਨ ਕੀਤਾ, ਬਿਲਕੁਲ ਐਸਪੀ ਦੇ ਦਫ਼ਤਰ ਜਾ ਕੇ ਸੜਕ ਜਾਮ ਕਰਾਂਗੇ। ਵਾਹਿਗੁਰੂ ਖਾਲਸਾ।
ਮਾਤਾ, ਕੀ ਨਾਂ ਹੈ ਤੇ ਕੀ ਕਾਰਨ ਹੈ ਧਰਨਾ ਲਾਇਆ ਜੀ?
ਜਸਪ੍ਰੀਤ ਕੌਰ ਆ ਜੀ ਮੇਰਾ ਨਾਂ, ਰੂੜਿਆਂ ਦੇ ਅਸੀਂ ਰਹਿਣ ਵਾਲੇ ਆ ਜੀ।
ਜੀ।
ਤੇ ਧਰਨਾ ਅਸੀਂ ਲਾਇਆ, ਮੇਰੇ ਬੇਟੇ ਦੀ ਮੌਤ ਕਰਤੀ ਜੀ।
ਕਿੰਨਾਂ ਨੇ ਮੌਤ ਕਰਤੀ ਜੀ? ਕਦੋਂ ਹੋਈ ਉਹਨਾਂ ਦੀ ਮੌਤ?
ਇਹਨਾਂ ਦੀ ਹੋ ਗਈ ਜੀ 1 ਮਹੀਨਾ ਤੇ 10 ਦਿਨ ਜੀ।
ਠੀਕ ਹੈ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਸਾਨੂੰ ਕੋਈ ਸਬੂਤ ਨਹੀਂ ਆਇਆ ਹਜੇ ਵੀ ਕਾਹਦੇ ਵਿੱਚ ਮਾਰਿਆ ਇਹਨਾਂ ਨੇ। ਇਹਨਾਂ ਨੂੰ ਗਫਾਕਾਰ ਕਰਨਾ ਚਾਹੀਦਾ। ਦੋ ਫੜ ਲਏ ਆ, ਇੱਕ ਨੂੰ ਫੜਦੇ ਨਹੀਂ ਇਹ। ਇੱਕ ਫੜ ਕੇ ਉਹਨੂੰ ਛੱਡਤਾ ਤਾ, ਇਹਨੂੰ ਭੋਲੇ ਨੂੰ ਉਹਨੇ ਛੱਡਤਾ, ਉਹਨੂੰ ਹੁਣ ਫੜਦੇ ਨਹੀਂ ਇਹ। ਇੰਨਾ ਸਬੂਤ ਸਾਨੂੰ ਚਾਹੀਦਾ ਵੀ ਉਹਨੂੰ ਫੜ ਲੈਣ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ। ਜਿਵੇਂ ਮੇਰੇ ਪੁੱਤ ਨੂੰ ਮਾਰਿਆ ਤੇ ਮੈਂ ਤਾਂ ਚੱਲ ਸਬਰ ਕਰ ਲੂੰਗੀ, ਇਹਨਾਂ ਨੂੰ ਸਬਰ ਹੋਣਾ ਚਾਹੀਦਾ।
ਰੂੜਿਆਂ ਵਾਲੀ 2 ਦਿਨ ਪਹਿਲਾਂ ਤੁਹਾਡਾ ਧਰਨਾ ਵੀ ਲਾਇਆ ਗਿਆ ਸੀ ਤੇ ਉਦੋਂ ਪ੍ਰਸ਼ਾਸਨ ਵੱਲੋਂ ਕੀ
ਹਾਂਜੀ, ਨਹੀਂ ਹੋਇਆ ਜੀ ਹੱਲ ਸਾਡਾ, ਹਜੇ ਕੁਛ ਨਹੀਂ ਹੋਇਆ ਜੀ। ਇੱਕ ਇਹ ਪਿੰਡ ਵਿੱਚ ਰਹਿ ਨਹੀਂ ਸਕਦੇ ਜੀ ਦੋਨੇ ਘਰ ਇਹ। ਸਾਡੀ ਇੰਨੀ ਬੇਨਤੀ ਹੈ ਇਹਨਾਂ ਨੂੰ। ਹਾਂ।
ਹਾਂਜੀ ਭੈਣ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਜੀ ਸਿਮਰਜੀਤ ਕੌਰ ਆ।
ਤੇ ਕੀ ਮਸਲਾ ਹੈ ਜਿਹੜਾ ਤੁਸੀਂ ਅੱਜ ਇੱਥੇ ਆਏ ਜੀ?
ਅਸੀਂ ਵੀ ਸਾਡਾ ਬੇਟਾ ਵੱਢਿਆ ਗਿਆ, ਕਤਲ ਹੋ ਗਿਆ।
ਕੀ ਨਾਮ ਸੀ, ਕਿੰਨੀ ਉਮਰ ਸੀ
ਹਰਪ੍ਰੀਤ ਸਿੰਘ।
ਤੇ ਕਿੰਨਾ ਸਮਾਂ ਹੋ ਗਿਆ ਜੀ?
ਇਹਨੂੰ 1 ਮਹੀਨਾ ਤੇ 10 ਦਿਨ ਹੋ ਗਏ, ਸਾਡੀ ਸੁਣਵਾਈ ਹੋ ਨਹੀਂ ਰਹੀ ਸੀ। ਹਾਰ ਕੇ ਪਿੰਡ ਵੀ ਧਰਨਾ ਲਾਇਆ, ਪਿੰਡ ਵੀ ਸਾਡੀ ਸੁਣਵਾਈ ਕੋਈ ਨਹੀਂ ਸੁਣੀ ਕਿਸੇ ਨੇ। ਅਸੀਂ ਹਾਰ ਇੱਕ ਜਸ਼ਨਪ੍ਰੀਤ ਆ, ਇੱਕ ਭੋਲਾ ਸਿੰਘ ਆ, ਇੱਕ ਅੰਮ੍ਰਿਤਪਾਲ ਜੀ।
ਕਿੰਨੇ ਦੋਸ਼ੀਆਂ ਦਾ ਨਾਮ ਆਇਆ ਸੀ? ਕਿੰਨਿਆਂ ਦੀ ਗ੍ਰਿਫਤਾਰੀ ਹੋ ਚੁੱਕੀ?
ਜਸ਼ਨਪ੍ਰੀਤ ਦੀ ਹੋਈ ਆ ਗ੍ਰਿਫਤਾਰੀ, ਅੰਮ੍ਰਿਤਪਾਲ ਦੀ ਹੋਈ ਆ, ਭੋਲਾ ਸਿੰਘ ਦੀ ਗ੍ਰਿਫਤਾਰੀ ਨਹੀਂ ਆ ਕਰ ਰਹੇ।
2 ਦਿਨ ਪਹਿਲਾਂ ਤੁਹਾਡੇ ਵੱਲੋਂ ਰੂੜਿਆਂ ਵਾਲੀ ਧਰਨਾ ਵੀ ਲਾਇਆ ਗਿਆ ਸੀ ਪ੍ਰਸ਼ਾਸਨ ਵੱਲੋਂ,
ਹਾਂਜੀ, ਲਾਇਆ ਸੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਉੱਥੋਂ ਆ ਜਾਂਦੇ ਆ, ਮੁੜ ਜਾਂਦੇ, ਆ ਜਾਂਦੇ, ਮੁੜ ਜਾਂਦੇ, ਲਾਰੇ ਲਾਈ ਜਾਂਦੇ।
ਤੁਹਾਡੇ ਕੋਲ ਟਾਈਮ ਵੀ ਲਿੱਤਾ ਗਿਆ ਸੀਗਾ।
ਟਾਈਮ ਵੀ ਲਿੱਤਾ ਸੀ ਇਹਨਾਂ ਨੇ ਸਾਨੂੰ, 4 ਦਿਨ ਦੇ ਦਿਓ, 5 ਦਿਨ ਦੇ ਦਿਓ। ਅਸੀਂ ਬਹੁਤ ਚਿਰ ਹੋ ਗਿਆ ਸਾਨੂੰ, ਡੂਢ ਮਹੀਨਾ ਹੋ ਗਿਆ ਇਹਨਾਂ ਦੇ ਮੂੰਹ ਵੱਲ ਝਾਕਦਿਆਂ ਨੂੰ, ਇਹ ਸਾਡੀ ਸੁਣਵਾਈ ਨਹੀਂ ਕਰ ਰਹੇ।
ਅੱਜ ਇੱਥੇ ਆਏ ਜੀ, ਕੀ ਮੰਗ?
ਅੱਜ ਅਸੀਂ ਆਪਦੇ ਬੇਟੇ ਦੀ ਵੀ ਮੌਤ ਦਾ ਸੁਣਵਾਈ ਲੈ ਕੇ ਆਏ ਵੀ ਸਾਡਾ ਕੋਈ ਹੱਲ ਕਰੋ, ਸਾਡੀ ਸੁਣਵਾਈ ਸੁਣੋ। ਅਸੀਂ ਸੜਕਾਂ ਤੇ ਰੁਲੀ ਜਾਂਦੇ ਇਸੇ ਮਾਰੇ।
SSP ਨੂੰ ਕੀ ਕਹਿਣਾ ਚਾਹੋਗੇ?
SSP ਨੂੰ ਅਸੀਂ ਇਹੋ ਕਹਿਣਾ ਵੀ ਜਿਹੜਾ ਤੀਜਾ ਬੰਦਾ ਉਹਨੂੰ ਗ੍ਰਿਫਤਾਰ ਕਰੋ, ਵੀ ਉਹਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ।
ਉਹ ਕਿਉਂ ਨਹੀਂ ਉਹਦੀ ਗ੍ਰਿਫਤਾਰੀ ਹੋ ਰਹੀ ਹੈ, ਕੀ ਕਾਰਨ ਮੰਨਦੇ ਜੀ?
ਉਹਨਾਂ ਨੇ ਰਿਸ਼ਵਤ ਲਈ ਆ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਬਲਕਰਨ ਸਿੰਘ ਹੈ ਜੀ ਮੇਰਾ ਨਾਮ।
ਅੱਜ ਇਹ ਤੁਸੀਂ SSP ਦਫ਼ਤਰ ਆਏ ਜੀ।
ਅਸੀਂ ਜੀ SSP ਦਫ਼ਤਰ ਧਰਨਾ ਇਸ ਕਰਕੇ ਲਾਇਆ ਜੀ, ਅਸੀਂ 2 ਦਿਨ ਪਹਿਲਾਂ ਧਰਨਾ ਪਿੰਡ ਵਿੱਚ ਲਾਇਆ ਸੀ। ਇਹ ਮੇਰਾ ਭਤੀਜਾ ਜੀ ਹਰਪ੍ਰੀਤ ਸਿੰਘ, ਇਹਦਾ ਜੀ ਸ਼ਰੇਆਮ ਕਤਲ ਕੀਤਾ ਗਿਆ ਵੱਢ ਕੇ ਜੀ।
ਹੂੰ।
ਸ਼ਰੇਆਮ ਅੱਡੇ ਦੇ ਉੱਤੇ ਕਤਲ ਕੀਤਾ ਗਿਆ। 3 ਜਣਿਆਂ ਨੇ ਕਤਲ ਕੀਤਾ ਜੀ, 2 ਜਣੇ ਗ੍ਰਿਫਤਾਰ ਹੈ ਜੀ, ਤੀਜਾ ਬੰਦਾ ਗ੍ਰਿਫਤਾਰ ਨਹੀਂ ਕੀਤਾ ਪ੍ਰਸ਼ਾਸਨ ਨੇ ਜੀ। ਅਸੀਂ ਪ੍ਰਸ਼ਾਸਨ ਦੇ ਮੂਹਰੇ ਬਹੁਤ ਮਹੀਨਾ, 1 ਮਹੀਨਾ ਤੇ 10 ਦਿਨ ਹੋ ਗਏ, ਬਹੁਤ ਅਸੀਂ ਮਿੰਨਤਾਂ ਕਰ ਲਏ ਜੀ, ਤਰਲੇ ਕਰ ਲਏ, ਪਰ ਉਹਨਾਂ ਨੇ ਤੀਜਾ ਬੰਦਾ ਗ੍ਰਿਫਤਾਰ ਨਹੀਂ ਕੀਤਾ ਜੀ। ਸਾਡੇ ਤੋਂ ਉਹਨਾਂ ਨੇ ਟਾਈਮ ਵੀ ਲਿਆ ਸੀ, 5 ਦਿਨਾਂ ਬਾਅਦ ਕਰ ਲਾਂਗੇ ਗ੍ਰਿਫਤਾਰ, 10 ਦਿਨਾਂ ਬਾਅਦ ਅਸੀਂ ਟਾਈਮ ਵੀ ਦਿੱਤਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਹੁਣ ਤੱਕ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ?
ਦੋ ਗ੍ਰਿਫਤਾਰੀ ਹੋਏ ਆ ਜੀ, ਤੇ ਜਿਹੜਾ ਜਸਕੌਰ ਸਿੰਘ ਉਰਫ ਭੋਲਾ ਸਿੰਘ ਆ, ਉਹਦੀ ਗ੍ਰਿਫਤਾਰੀ ਨਹੀਂ ਹੋਈ ਜੀ। ਉਹ ਸਭ ਤੋਂ ਵੱਡਾ ਦੋਸ਼ੀ ਉਹੀ ਹੈ ਜੀ।
ਕੀ ਕਾਰਨ ਮੰਨਦੇ ਜਿਹੜੀ ਗ੍ਰਿਫਤਾਰੀ ਨਹੀਂ ਹੋਈ?
ਗ੍ਰਿਫਤਾਰੀ ਇਹੀ ਹੈ ਜੀ, ਪ੍ਰਸ਼ਾਸਨ
ਸਿਆਸੀ ਦਬਾਅ, ਸਿਆਸੀ ਦਬਾਅ।
ਪ੍ਰਸ਼ਾਸਨ ਦਬਾਅ 'ਚ ਆ ਥੋੜ੍ਹਾ ਢਿੱਲਾ ਥੋੜ੍ਹਾ ਜੀ। ਪ੍ਰਸ਼ਾਸਨ ਸਾਡੀ ਗੱਲ ਕਿਉਂ ਨਹੀਂ ਸੁਣ ਰਿਹਾ ਜੀ? ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਗੱਲ ਕਿਉਂ ਨਹੀਂ, ਅਸੀਂ ਗਰੀਬ ਘਰ ਦੇ ਬੰਦੇ ਹਾਂ, ਸਾਡੀ ਸੁਣਵਾਈ ਤਾਂ ਨਹੀਂ ਹੁੰਦੀ ਜੀ। ਸਾਡਾ ਪੁੱਤ ਮਾਰਿਆ ਗਿਆ, 23 ਸਾਲ ਦਾ ਪੁੱਤ ਸੀ, ਕੱਲਾ ਕੱਲਾ ਪੁੱਤ ਸੀ। ਸਾਨੂੰ ਕੋਈ ਨਿਆਂ ਮਿਲਣਾ ਚਾਹੀਦਾ ਜੀ ਸਾਨੂੰ।
ਘਰ ਵਿੱਚ ਕੋਈ ਹੋਰ ਵੀ ਇਹਨਾਂ ਦੇ ਕੋਈ ਕਿੰਨੇ ਬੱਚੇ ਸੀ?
ਬਸ ਦੋ, ਇਹਦਾ ਕੱਲਾ ਕੱਲਾ ਪੁੱਤ ਸੀਗਾ ਜੀ, ਇੱਕ ਭੈਣ ਆ ਜੀ।
ਕਮਾਈ ਦਾ ਕੋਈ ਸਾਧਨ ਨਹੀਂ ਰਹਿ ਗਿਆ।
ਬਸ ਕੱਲਾ ਪਿਓ ਆ ਜੀ, ਬਸ ਉਹਨਾਂ ਦੀ ਕਮਾਈ ਦਾ ਸਾਧਨ ਹੁਣ ਪਤਾ ਹੀ ਹੈ, ਜਦੋਂ ਪੁੱਤ ਤੁਰ ਜੇ ਜੀ, ਦੀਵਾ ਗੁੱਲ ਹੋ ਗਿਆ ਜੀ ਉਹਨਾਂ ਦਾ ਬਸ।
ਡੀਸੀ ਦਫ਼ਤਰ, ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਹੈ, ਕੀ ਕਾਰਨ ਹੈ?
ਇਹ ਜੀ ਆਪਣਾ ਇੱਕ ਹਰਪ੍ਰੀਤ ਨਾਂ ਦਾ ਸਾਡੇ ਪਿੰਡ ਰੂੜੇਵਾਲੀ ਤੋਂ ਨੌਜਵਾਨ ਆ, ਜੋ ਲਗਭਗ ਸਵਾ ਮਹੀਨੇ ਦੇ ਨੇੜੇ ਤੇੜੇ ਹੋ ਗਿਆ, ਜਿਹਦੀ ਪਿੰਡ ਦੇ ਹੀ ਨੌਜਵਾਨਾਂ ਨੇ ਬਹੁਤ ਬੇਰਹਿਮੀ ਨਾਲ ਉਹਦੀ ਹੱਤਿਆ ਕਰਤੀ, ਬਹੁਤ ਬੇਰਹਿਮੀ ਨਾਲ ਉਹਨੂੰ ਵੱਢ ਟੁੱਕ ਕੇ ਉਹਦੀ ਮੌਤ ਕੀਤੀ ਆ। ਜਿਸ ਨੂੰ ਲੈ ਕੇ ਪ੍ਰਸ਼ਾਸਨ ਨੇ ਪਹਿਲਾਂ ਦੋ ਬੰਦੇ ਅਰੈਸਟ ਕਰ ਲਏ, ਪਰ ਇੱਕ ਨੂੰ ਫੜਨ ਵਾਸਤੇ ਟਾਲ ਮਟੋਲੀ ਕਰ ਰਹੇ ਆ, ਹਜੇ ਕੋਈ ਨਿਆਂ ਨਹੀਂ ਦੇ ਰਹੇ, ਜਿਹਦਾ ਕਾਰਨ ਕਰਕੇ ਅੱਜ 3 ਦਿਨ ਹੋ ਗਏ ਪਰਿਵਾਰ ਨੂੰ ਸੜਕਾਂ ਤੇ ਰੁਲੀ ਜਾਂਦਾ। ਤੇ ਸਭ ਤੋਂ ਮਾੜੀ ਗੱਲ ਇਹ ਆ ਵੀ ਸਾਡੇ ਮੁਕਤਸਰ ਦੇ ਸਾਡੇ ਦੋ ਐਮਐਲਏ ਹੋਣ ਦੇ ਕਾਰਨ ਕਰਕੇ ਅੱਜ ਤੱਕ ਕਿਸੇ ਨੇ ਸਾਡੀ ਸਾਰ ਨਹੀਂ ਲਈ ਆ ਕੇ। ਅਸੀਂ ਕਹਿੰਦੇ ਆ ਵੀ ਯਾਰ ਇੱਥੇ ਬਦਲਾਅ ਆ ਗਿਆ, ਤਬਦੀਲੀ ਆ ਗਈ, ਕਿਹੜੀ ਤਬਦੀਲੀ ਦੀ ਗੱਲ ਕਰਦੇ ਵੀ ਤੁਸੀਂ? ਤੁਹਾਡੇ ਤਾਂ ਘਰ ਦੇ ਵਿੱਚ ਧਰਨਾ ਲੱਗਿਆ ਪਿਆ, ਤੁਸੀਂ ਕਿਸੇ ਨੇ ਆ ਕੇ ਸਾਰ ਨਹੀਂ ਲਈ। ਜੋ ਪੁਲਿਸ ਦਾ ਸਾਨੂੰ ਰਵੱਈਆ ਲੱਗ ਰਿਹਾ, ਪੁਲਿਸ ਸਿਆਸੀ ਦਬਾਅ ਥੱਲੇ ਉਹ ਜਿਹੜੇ ਤੀਜਾ ਬੰਦਾ ਉਹਨੂੰ ਫੜਨ ਤੋਂ ਆਨਾਕਾਨੀ ਕਰ ਰਹੀ ਆ, ਜਿਹਦੇ ਕਾਰਨ ਕਰਕੇ ਅੱਜ ਪਰਿਵਾਰ ਨੇ ਮਜਬੂਰੀ ਹੋ ਕੇ ਇੱਥੇ ਪ੍ਰਸ਼ਾਸਨ ਦੇ ਦਰਾਂ ਤੇ ਆ ਕੇ ਇਹਨਾਂ ਦਾ ਜਿਹੜਾ ਪਿੱਟ ਸਿਆਪਾ ਮਜਬੂਰੀ ਵਸ ਕਰਨਾ ਪੈ ਰਿਹਾ। ਤੇ ਪਰਿਵਾਰ ਵੱਲੋਂ ਅਸੀਂ ਆਪਣੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੇ ਪ੍ਰਸ਼ਾਸਨ ਨੇ ਫੌਰੀ ਇਸ ਗੱਲ ਦੇ ਵੱਲ ਧਿਆਨ ਨਾ ਦਿੱਤਾ ਤੇ ਜੇ ਪ੍ਰਸ਼ਾਸਨ ਨੂੰ ਕੋਈ ਐਂ ਲੱਗ ਰਿਹਾ ਵੀ ਭਾਈ ਜਨਤਾ ਘੱਟ ਆ, ਜਨਤਾ ਆਉਣ ਵਾਲੇ ਦਿਨਾਂ 'ਚ ਝੋਨਾ ਲਾ ਕੇ ਵਿਹਲੀ ਹੋਣ ਵਾਲੀ ਹੈ, ਤਾਂ ਫਿਰ ਵੇਖ ਲਈ ਪ੍ਰਸ਼ਾਸਨ ਇਹ ਕਿਹੜੇ ਹਿਸਾਬ ਨਾਲ ਇਨਸਾਫ ਦੇਣਾ। ਨਹੀਂ ਲੋਕ ਮਜਬੂਰੀ ਬਸ ਵੱਡੀ ਗਿਣਤੀ 'ਚ ਅਸੀਂ ਲੋਕਾਂ ਨੂੰ ਲਿਆ ਕੇ ਇੱਥੇ ਪ੍ਰਸ਼ਾਸਨ ਦੀ ਧੌਣ ਤੇ ਗੋਡਾ ਰੱਖ ਕੇ ਇਹ ਗੱਲਾਂ ਲਾਗੂ ਕਰਾਵਾਂਗੇ। ਨਹੀਂ ਪ੍ਰਸ਼ਾਸਨ ਜਿਹੜਾ ਸਿਆਸੀ ਦਬਾਅ ਉਹਨੂੰ ਪਾਸੇ ਰੱਖ ਕੇ ਉਹ ਦੋਸ਼ੀ ਨੂੰ ਫੜ ਲੈਣ, ਨਹੀਂ ਭਾਈ ਜਿਹੜੀ ਲੜਾਈ ਅਗਲੀ ਸਾਡੀ ਜਾਰੀ ਰਹੂਗੀ।
ਮਾਤਾ ਜੀ ਤੁਹਾਡਾ?
ਮੇਰਾ ਨਾਮ ਮਨਦੀਪ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਇਹ ਖੁੱਡੀਆਂ ਮਾਨ ਸਿੰਘ।
ਉਹ ਕੀ ਗੱਲਬਾਤ ਹੋਈ ਹੈ?
ਇਹ ਮੈਂ ਵੇਖੀ ਕੰਮ ਤੇ ਆਉਣੀ ਨਾ ਦੂਜੇ ਘਰ ਦੇ, ਤੇ ਉਹ ਗੁੜੀਆ ਤੇ ਵੇਖੀ ਵੀ ਉਹ ਜਿਹੜਾ ਜ਼ਿਮੀਂਦਾਰ ਹੈਗਾ ਇਹ ਵੇਖੀ ਮੰਜੇ ਤੇ ਬੈਠਾ ਤੇ ਕੁੜੀ ਦੇ ਲੀੜੇ ਕਾਕੇ ਸਿੰਘ ਨੇ ਲਵਾ ਰੱਖੇ ਸੀਗੇ ਤੇ ਉਧਰੋਂ ਮੈਂ ਆ ਗਈ, ਜਿਵੇਂ ਮੈਂ 4 ਵਜੇ ਦਾ ਮੇਰਾ ਟਾਈਮ ਹੁੰਦਾ ਆਉਣ ਦਾ, ਉਧਰੋਂ ਮੈਂ ਆ ਗਈ। ਮੈਂ ਕੁੜੀ ਨੂੰ ਝਿੜਕਿਆ ਕਿ ਮੈਂ ਕਿਹਾ ਇਹ ਕੀ, ਅੱਗੋਂ ਦਾ ਕੁੜੀ ਨੇ ਪਿਸ਼ਾਬ ਕਰਨਾ ਸੀ। ਮੈਂ ਇੰਨੀ ਗੱਲ ਜ਼ਰੂਰ ਕਹੀ, ਮੈਂ ਤੇਰੇ ਉੱਤੇ ਚੜ੍ਹ ਕੇ ਪਿਸ਼ਾਬ ਕਰਨਾ ਸੀ। ਬਸ ਆਪਾਂ ਮੁੜ ਕੇ ਘਰੇ ਵੜ ਗਏ। ਮੈਂ ਆਖਿਆ ਵੀ ਹੁਣ ਮੈਂ ਫਸ ਗਈ, ਜੇ ਮੈਂ ਹੁਣ ਆਖੂੰਗੀ ਫਿਰ। ਮੈਂ ਕੁੜੀਆਂ ਨੂੰ ਪੁੱਛਿਆ, ਇਹਦੀ ਗੱਲ ਸਹੀ ਆ, ਮੈਨੂੰ ਉਹਦਾ ਕੱਪੜੇ ਲਾ, ਕੁੜੀ ਦਾ ਸਰੀਰ ਵੇਖੀ ਜਾਂਦਾ ਸੀ ਬਸ।
ਤੇ ਮਾਤਾ, ਕੀ ਨਾਮ ਸੀ, ਕਿੱਥੋਂ ਦਾ ਰਹਿਣ ਵਾਲਾ ਸੀ?
ਕੁੜੀਆਂ ਮਹਾਂ ਸਿੰਘ।
ਕਾਕਾ ਸਿੰਘ।
ਕਾਕਾ ਸਿੰਘ।
ਜੀ ਕਰ ਕੋਲੋਂ ਕੋਲੇ ਕਰ। ਕਾਕਾ ਸਿੰਘ। ਨਾਮ ਦੱਸੋ। ਕਾਕਾ ਸਿੰਘ। ਮਾਨ ਹੈ ਜੀ।